ਸੋਹਣਾ ਭਰਾ, ਜੇਰ ਲੌਂਕੀ ਜਾਂਦੀ ਹੈ ਤੇ ਤੁਹਾਡੇ ਸਾਹਮਣੇ। ਲੇਵਾ ਲੂਵਾ ਬਹੁਤ ਘੈਂਟ ਆ, ਥਣ ਥੁਣ ਬਹੁਤ ਸੋਹਣਾ। ਲੈ ਚੱਲ, ਲੈ ਚੱਲ, ਲੈ ਚੱਲ। ਲਓ ਜੀ, ਲਓ ਚੈੱਕ ਕਰ ਸਕਦੇ ਹੋ ਭਰਾ। ਟਾਈਟ ਕਰਕੇ ਬੰਨ੍ਹ ਦੋ ਵੀ ਮਾੜਾ ਜਿਹਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਦੋ ਵੱਛੀਆਂ ਟੌਪ ਕੁਆਲਿਟੀ ਦੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਪਿਆਰਾ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਦੂਜਾ ਸੂਆ ਜੀ।
ਹਾਂਜੀ।
ਪਹਿਲੇ ਸੂਏ 15 ਕਿਲੋ ਦੁੱਧ ਮਾਲਕਾਂ ਨੇ ਕੱਢਿਆ ਗਾ।
ਹਾਂਜੀ।
ਹੁਣ ਦੂਜੇ ਸੂਈ ਹੈ, 2 ਘੰਟੇ ਹੋ ਗਏ ਸੂਈ ਨੂੰ, ਜੇਰ ਲਮਕੀ ਜਾਂਦੀ ਹੈ, ਪੈ ਜਾਣੀ ਪ੍ਰੋਪਰ।
ਠੀਕ ਆ।
ਮਗਰ ਵੱਛਾ ਜੀ।
ਮਗਰ ਵੱਛਾ ਆ ਗਿਆ। ਲਓ ਭਰਾ ਚੈੱਕ ਕਰ ਸਕਦੇ ਹੋ ਡਿਟੇਲ, ਬਾਈ ਨੇ ਸਾਰਾ ਕੁਝ ਦੱਸਤਾ। ਤੋਰ ਦੋ ਭਰਾ, ਨਾਲੇ ਜੇਰ ਲੌਂਕੀ ਜਾਂਦੀ ਆ, ਪਈ ਜਾਂਦੀ ਆ, ਠੀਕ ਹੈ ਨਾ। ਬੱਸਾ ਵੀ ਜਨਮ ਲਿੱਤਾ, ਬੱਸਾ ਬਹੁਤ ਸੋਹਣਾ ਮਗਰ, ਪਰ ਜੇ ਵੱਛੀ ਹੁੰਦੀ ਕਿਆ ਬਾਤ ਸੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ, ਤੇ ਥਣ ਥੁਣ ਬਹੁਤ ਸੋਹਣਾ ਭਰਾ, ਜੇਰ ਲੌਂਕੀ ਜਾਂਦੀ ਹੈ ਤੇ ਤੁਹਾਡੇ ਸਾਹਮਣੇ।
ਆ ਜਾ, ਆ ਜਾ ਪੁੱਤ, ਆ ਜਾ।
ਲੇਵਾ ਲੂਵਾ ਬਹੁਤ ਘੈਂਟ ਆ, ਥਣ ਥੁਣ ਬਹੁਤ ਸੋਹਣਾ। ਲੈ ਚੱਲ, ਲੈ ਚੱਲ, ਲੈ ਚੱਲ। ਲਓ ਜੀ, ਲਓ ਚੈੱਕ ਕਰ ਸਕਦੇ ਹੋ ਭਰਾ। ਟਾਈਟ ਕਰਕੇ ਬੰਨ੍ਹ ਦੋ ਵੀ ਮਾੜਾ ਜਿਹਾ, ਬਸ। ਲਓ ਜੀ, ਝਾਤੀ ਮਾਰ ਸਕਦੇ ਥਣਾਂ ਨੂੰ। ਠੀਕ ਹੈ ਜੀ। ਰੇਟ ਭਰਾ ਖਿੱਚ ਕੇ ਜੇ ਦੇਣ ਲੈਣ ਜੇ ਵਾਲਾ ਬਸ ਕੰਮ।
ਰੇਟ 62,000 ਹੈ ਜੀ।
ਮਾਣ ਤਾਣ ਹੋ ਜੂ ਮਾੜਾ ਮੋਟਾ?
ਹਾਂ, ਹੋ ਜੂ ਜੀ।
ਠੀਕ ਹੈ ਜੀ। ਹਾਂਜੀ ਬਈ, ਦੂਜੀ ਵੱਛੀ ਦੀ ਦੱਸੋ ਜਾਣਕਾਰੀ, ਕਿੰਨੇ ਟਾਈਮ ਦੀ ਉਮਰ ਆ ਵੀਰੇ ਇਹਦੀ?
ਇਹ ਖੀਰੀ ਆ ਜੀ, 11 ਮਹੀਨਿਆਂ ਦੀ ਹੈ।
ਹਾਂਜੀ।
ਮੁੱਲ ਇਹਦਾ 25,000 ਹੈ।
ਮੁੱਲ 25,000। ਤੋਰ ਦੋ।
ਹਾਂਜੀ,
ਲੋ ਭਰਾ ਚੈੱਕ ਕਰੋ, ਕੱਦ ਵੱਡ ਸੁੱਖਣਾ ਸੋਹਣਾ, ਸਨੱਖ ਸੋਹਣਾ ਤੇ ਫੇਸ ਬਿਊਟੀ। ਆ ਲਓ ਜੀ, ਲਓ ਜੀ,
ਬਸ ਪੁੱਤ ਬਸ।
ਤੋਰਾ ਤਾਰਾ ਚਾਰ ਹੀ ਥਣ ਆ। ਲਓ ਜੀ, ਲਿਆ ਭਰਾ ਮੋੜ ਲਿਆ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਫੇਸ ਬਿਊਟੀ ਤੇ ਤੋਰਾ ਸਨੱਖ ਪੁਣਾ ਬਹੁਤ ਸੋਹਣੀ ਵੱਛੀ ਆ। ਠੀਕ ਹੈ ਜੀ। ਮਾਣ ਤਾਣ ਹੋ ਜੂ ਬਈ ਇਹਦੇ ਚੋਂ?
ਹਾਂਜੀ ਹਾਂ, ਹੋ ਜੀ।
ਠੀਕ ਹੈ, ਥਣ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ, ਅਗਲੀ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ 14 ਮਹੀਨਿਆਂ ਦੀ ਹੈ ਜੀ, ਖੀਰੀ ਹੈਗੀ ਮੂੰਹੋਂ।
14 ਮਹੀਨਿਆਂ ਦੀ। ਠੀਕ ਆ।
ਦੇਖੋ ਚਾਰ ਹੀ ਥਣ ਹੈ ਦੋਨਾਂ ਦੇ, ਚਾਰ ਚਾਰ ਹੀ।
ਠੀਕ ਆ। ਲਓ ਭਰਾ ਫੇਸ ਚੈੱਕ ਕਰ ਸਕਦੇ ਹੋ ਤੇ ਕੱਦ ਬੈੜ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਹੋ, ਪੂਰੀ ਡਬਲ ਵੈੜ ਆ ਵੱਛੀ ਆ ਜੀ। ਠੀਕ ਆ।
ਲਓ ਜੀ।
ਆਇਆ ਪੁੱਤ ਆਇਆ, ਇਹ ਖੁੱਲੀਆਂ ਫਿਰਦੀਆਂ, ਫਾਰਮ ਦੇ ਬੱਚੇ ਤਾਂ ਕਰਦੇ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੋੜ ਖਿੱਚ ਕੇ ਰੱਖੋ, ਕੋਈ ਗੱਲ ਨਹੀਂ। ਲਓ ਜੀ, ਚੰਗੀ ਪਲੀ ਪਲੋਸੀ ਆ, ਪਿੱਠ ਪੁੜਾ ਤੇ ਸਨੱਖ ਪੁਣਾ ਤੇ ਬੋਦੀ। ਲਓ ਜੀ, ਫੇਸ ਚੈੱਕ।
ਬਾਕੀ ਹੈਟ ਪੂਰਾ ਫੁੱਲ ਹੈ ਜੀ।
ਹਾਂਜੀ ਹਾਂਜੀ, ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ, ਪਿੱਠ ਪੁੜਾ ਸੋਹਣਾ, ਥਾਣਾ ਪਸ ਨੂੰ ਵਿਖਾਉਣੀਆਂ ਚਾਰ ਹੀ ਆ ਭਰਾ। ਲਓ ਜੀ, ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ 42,000 ਹੈ ਜੀ।
ਇਹਦਾ 42, ਮਾਣ ਤਾਣ ਹੋ ਜੂ?
ਹਾਂ, ਹੋ ਜੂ।
ਜੇ ਕਿਸੇ ਨੇ ਤਿੰਨੇ ਨਗ ਇਕੱਠੇ ਲੈਣੇ ਆ?
ਇਕੱਠੇ ਦੇ ਦਾਂਗੇ ਜੀ ਵਿੱਚ।
ਵੱਧ ਕਰ ਦੂੰ ਮਾਣ ਤਾਣ।
ਹਾਂਜੀ।
ਲਓ ਭਰਾ, ਬਾਈ ਕਹਿੰਦਾ ਜੇ ਕਿਸੇ ਨੇ ਇਕੱਠੇ ਥਣ ਇਕੱਠੇ ਨਗ ਲੈ ਕੇ ਆਣੇ ਤਿੰਨੇ ਤੇ ਰਿਆਇਤ ਕਰ ਦਾਂਗੇ ਫੁੱਲ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਤਾਜੀ ਸੂਈ ਵੈੜ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.